ਪਰਿਨਿਰਵਾਣ ਦਿਵਸ ਤੇ ਫਿਲੌਰ ਦੀ ਧਰਤੀ ਤੇ ਸੂਬਾ ਪੱਧਰ ਤੇ ਤਖਤ ਬਦਲ ਦਿਓ, ਤਾਜ ਬਦਲ ਦਿਓ ਮਹਾਰੈਲੀ ਕੀਤੀ ਜਾ ਰਹੀ ਹੈ। ਅੱਜ ਮੇਰਾ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦਾ ਦੌਰਾ ਮੁਕੰਮਲ ਹੋ ਜਾਣਾ ਔਰ ਮੈਨੂੰ ਇਸ ਗੱਲ ਦਾ ਸਕੂਨ ਹੈ, ਖੁਸ਼ੀ ਹੈ ਕਿ ਪੰਜਾਬ ਦੇ ਅੰਦਰ ਵੱਡੇ ਪੱਧਰ ਤੇ ਲੀਡਰਸ਼ਿਪ ਰੈਲੀ ਦੀ ਕਾਮਯਾਬੀ ਲਈ ਲੱਗ ਗਈ ਹੈ। ਅੱਜ ਮੈਂ ਫਰੀਦਕੋਟ ਦੇ ਵਿੱਚ ਵੀ ਸਾਥੀਆਂ ਨੂੰ ਕੋਟਕਪੁਰੇ ਦੀ ਧਰਤੀ ਤੇ ਮੀਟਿੰਗ ਕਰਕੇ ਇਹਨਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਪਿੰਡ-ਪਿੰਡ ਦੇ ਵਿੱਚ ਪਹੁੰਚ ਕਰਕੇ ਹਰ ਵਿਧਾਨ ਸਭਾ, ਹਰ ਸੈਕਟਰ, ਹਰ ਗਲੀ, ਹਰ ਮੁਹੱਲੇ 'ਚ ਬੀਐਸਪੀ ਦੀ ਪੰਜਾਬ ਸੰਭਾਲੋ ਮੁਹਿੰਮ ਪਹੁੰਚਾਈ ਜਾਏ, ਤਾਂ ਕਿ ਪੰਜਾਬ ਨੂੰ 78 ਸਾਲ ਜਿਨ੍ਹਾਂ ਨੇ ਉਜਾੜਿਆ, ਉਹਨਾਂ ਨੂੰ ਪੰਜਾਬ ਦੀ ਸੱਤਾ ਤੋਂ ਲਾਂਭੇ ਕਰਕੇ ਇੱਕ ਨਵਾਂ ਸਿਹਤਮੰਦ ਪੰਜਾਬ ਬਣਾਇਆ ਜਾ ਸਕੇ। ਮੈਨੂੰ ਬਹੁਤ ਤਕਲੀਫ ਹੋਈ ਇਹ ਜਾਣਕਾਰੀ ਜਦੋਂ ਮਿਲੀ ਆ। ਵੈਸੇ ਤਾਂ ਰੋਜ਼ ਨੌਜਵਾਨ ਚਿੱਟੇ ਨਾਲ ਮਰ ਰਹੇ, 2 ਲੱਖ ਨੌਜਵਾਨ ਪੰਜਾਬ ਦੀ ਧਰਤੀ ਤੇ ਪੰਜਾਬ ਦੀਆਂ ਮਾਵਾਂ ਦੇ ਪੁੱਤ ਹੁਕਮਰਾਨਾਂ ਨੇ ਖਾ ਲਏ, ਉਹ ਚਿੱਟੇ ਨੇ ਖਾ ਲਏ। ਉਦੋਂ ਮੈਨੂੰ ਹੋਰ ਤਕਲੀਫ ਹੋਈ ਜਦੋਂ ਸਾਡੇ ਪੰਜਾਬ ਦੀ ਅਸੈਂਬਲੀ ਦੇ ਸਪੀਕਰ ਸਾਹਿਬ ਦੇ ਪਿੰਡ ਵੀ ਦੱਸਿਆ ਕਿ ਹੁਣੇ ਹੁਣੇ 6 ਨੌਜਵਾਨ ਚਿੱਟੇ ਨੇ ਖਾ ਲਏ। ਤਾਂ ਮੈਂ ਇਹ ਮਹਿਸੂਸ ਕਰਦਾ ਕਿ ਜਦੋਂ ਅਸੀਂ ਪੰਜਾਬ ਸੰਭਾਲੋ ਮੁਹਿੰਮ 15 ਮਾਰਚ ਨੂੰ ਸ਼ੁਰੂ ਕੀਤੀ, ਉਸੇ ਵਕਤ ਸਰਕਾਰ ਨੇ ਉਹਨੂੰ ਕਾਊਂਟਰ ਕਰਨ ਲਈ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤੀ। ਇਸੇ ਸਰਕਾਰ ਦੀ ਮੁਹਿੰਮ ਦੌਰਾਨ 27 ਲੋਕ ਜ਼ਹਿਰੀਲੀ ਸ਼ਰਾਬ ਨਾਲ ਮਜੀਠੇ 'ਚ ਮਰੇ, ਤਿੰਨ ਜ਼ਹਿਰੀਲੀ ਸ਼ਰਾਬ ਨਾਲ ਲੁਧਿਆਣੇ 'ਚ ਮਰੇ। ਮੁੱਖ ਮੰਤਰੀ ਪੰਜਾਬ ਇਹ ਦੱਸੇ ਕਿ ਇਹ 30 ਲੋਕਾਂ ਦੀ ਮੌਤ ਲਈ ਜ਼ਿੰਮੇਵਾਰ ਕਿਹੜਾ ਵੱਡਾ ਡਰੱਗ ਮਾਫੀਆ ਉਹਨਾਂ ਨੇ ਫੜਿਆ। ਅੱਜ ਤੱਕ ਮੁੱਖ ਮੰਤਰੀ ਸਾਹਿਬ ਦੱਸ ਨਹੀਂ ਸਕੇ। ਔਰ ਪੂਰਾ ਪੰਜਾਬ ਜਿਹੜਾ, ਜਵਾਨ ਮਾਵਾਂ ਦੇ ਪੁੱਤ ਜਿਹੜੇ ਉਹ ਜਾ ਰਹੇ ਇਸ ਧਰਤੀ ਤੋਂ। ਤਾਂ ਮੈਂ ਤਾਂ ਪੰਜਾਬੀਆਂ ਨੂੰ ਇਹ ਬੇਨਤੀ ਕਰਦਾ ਕਿ ਡਰੱਗ ਮਾਫੀਏ ਨੇ ਆਪਣੀਆਂ ਜੜ੍ਹਾਂ ਰਾਜਨੀਤਿਕ ਦਲਾਂ 'ਚ ਬਣਾ ਲਈਆਂ, ਪੁਲਿਸ ਤੰਤਰ 'ਚ ਬਣਾ ਲਈਆਂ। ਸੰਗਤਾਂ ਬੀਐਸਪੀ ਨੂੰ ਆਸ਼ੀਰਵਾਦ ਦੇਣ, ਬੀਐਸਪੀ ਦੀ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣਨ, ਤੋ ਅਸੀਂ ਪੰਜਾਬ ਦੇ ਵਿੱਚ ਨਸ਼ਿਆਂ ਦੀ ਜੜ੍ਹ ਪੁੱਟਣ ਦਾ ਕੰਮ ਬਹੁਜਨ ਸਮਾਜ ਪਾਰਟੀ ਕਰੂਗੀ, ਇਹ ਪੰਜਾਬ ਸੰਭਾਲੋ ਮੁਹਿੰਮ ਕਰੂਗੀ। ਮੈਂ ਪੰਜਾਬੀਆਂ ਨੂੰ ਸੱਦਾ ਦਿੰਦਾ ਕਿ 9 ਅਕਤੂਬਰ ਨੂੰ ਸਾਹਿਬ ਕਾਂਸ਼ੀ ਰਾਮ ਜੀ ਜਿਨ੍ਹਾਂ ਦਾ ਪ੍ਰੀਨਿਰਵਾਣ ਦਿਵਸ ਸੂਬਾ ਪੱਧਰ ਤੇ ਤਖਤ ਬਦਲ ਦਿਓ, ਤਾਜ ਬਦਲ ਦਿਓ ਮਹਾਰੈਲੀ ਕਰਕੇ ਮਨਾਇਆ ਜਾ ਰਿਹਾ। ਤੁਸੀਂ ਵੱਡੀ ਗਿਣਤੀ 'ਚ ਫਿਲੌਰ ਦੀ ਧਰਤੀ ਤੇ ਪਹੁੰਚੋ ਤਾਂ ਕਿ ਆਪਾਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੂੰ ਯਾਦ ਕਰ ਸਕੀਏ ਔਰ ਜਿਹੜੀ ਜਾਤੀਵਾਦੀ ਵਿਵਸਥਾ ਨੂੰ ਬਦਲਣ ਲਈ ਉਹਨੇ ਪੂਰੀ ਜ਼ਿੰਦਗੀ ਲਗਾਈ, ਉਸ ਵਿਵਸਥਾ ਨੂੰ ਬਦਲ ਕੇ ਅਸੀਂ ਸਮਾਜਿਕ ਬਰਾਬਰੀ ਵਾਲਾ ਪ੍ਰਬੰਧ ਜਿਹੜਾ, ਆਰਥਿਕ ਬਰਾਬਰੀ ਵਾਲਾ ਪ੍ਰਬੰਧ ਜਿਹੜਾ, ਉਹਦਾ ਨਿਰਮਾਣ ਕਰ ਸਕੀਏ।
2027 ਨੂੰ ਕਿਹੜੇ